ਤੇ ਤੁਹਾਡੇ ਹੋਰ ਨੇੜੇ ਦੇ ਪਿੰਡ ਕੋਈ ਨਾਮ ਯਾਦ ਹੈ ਨੇ, ਨੇੜੇ ਨੇੜੇ ਦੇ?
ਪਿੰਡ ਤਾਂ ਯਾਦ ਹੈਗੇ ਨੇ, ਇਹ ਹੁਣ ਪੰਨੀ ਵਾਲੇ ਦੇ ਕੋਲੇ ਤਾਂ ਹੈਬੋਆਣਾ ਸੀ।
ਹੈਬੋਆਣਾ।
ਤੇ ਮਾਂਗਿਆਣਾ, ਮਿਸੜੀ,
ਹੂੰ ਹੂੰ
ਪਿਪਲੀ, ਇਹ ਚੱਕ ਸਨ, ਦੇਸੂ, ਪੰਨੀ ਵਾਲਾ ਰੁਲਦੂ ਵਾਲੇ ਦੇ ਕੋਲੇ।
ਹੂੰ ਹਾਂ, ਸਾਰੇ ਦਾ ਦੱਸੋ ਨਾਮ ਤੁਸੀਂ।
ਹਾਂ।
ਕਿਤਾਬਾਂ ਤੇ
ਉਹ ਨ- ਨਹੀਂ, ਮਸੀਤਾਂ ਸਨ ਚੱਕ, ਮੌ- ਮੌਜਗੜ੍ਹ, ਸ਼ੇਰਗੜ੍ਹ, ਇਵੇਂ ਸਨ।
ਹੂੰ
ਦੱਬ ਵਾਲੀ ਮੰਡੀ ਲੱਗਦੀ ਸੀ।
ਅੱਛਾ, ਤੇ ਜਿਨਸ ਜਨਾਸ ਜਿਹੜੇ ਨੇ ਦੱਬ ਵਾਲੇ ਜਾ ਕੇ ਵੇਚਦੇ ਸੀ ਤੁਸੀਂ?
ਹਾਂ।
ਅੱਛਾ, ਤਾਂ ਕਿੰਨਾ ਕੁ ਚਿਰ ਪਹਿਲਾਂ ਪਤਾ ਲੱਗ ਗਿਆ ਸੀ ਕਿ ਵੰਡ ਹੋਣੀ ਹੈ ਤੇ ਮੁਲਕ ਵੱਖਰਾ ਬਣ ਗਿਆ ਤੇ ਸਾਨੂੰ ਇਥੋਂ ਆਪਣਾ ਘਰ-ਬਾਰ ਛੱਡਣਾ ਪੈਣਾ ਹੈ?
ਪਹਿਲਾਂ ਤਾਂ ਇਹ ਆਂਹਦੇ ਸਨ ਵੀ ਅਮਨ ਹੋ ਜਾਏਗਾ ਤੇ ਬੈਠੇ ਰਹਾਂਗੇ।
ਨਹੀਂ, ਪਤਾ ਤਾਂ ਲੱਗ ਗਿਆ ਸੀ ਨਾ ਵੀ?
ਹਾਂ, ਪਤਾ ਲੱਗ ਗਿਆ ਸੀ। ਪਹਿਲਾਂ ਇਧਰੋਂ ਬੰਦੇ ਗਏ ਨੇ।
ਛਿੜੀਆਂ ਕੌਮਾਂ ਦੇ ਵਿੱਚ ਜੰਗਾਂ।